ਨਾਨਕ ਵਾਲੇ ਤੇ ਸਿਗਮਾ ਵਾਲੇ ਤੇ ਹੁੰਦੇ ਭਾਜੀ।
ਨਹੀਂ,
ਤੁਸੀਂ ਦੱਸੋ ਕਿੱਥੇ ਗਿਆ ਭੈਣ ਜੀ, ਦੱਸੋ ਨਾ।
ਫ੍ਰੀ ਹੁੰਦੇ ਉੱਥੇ?
ਪੰਜਾਬ ਵਾਲਾ।
ਹਾਂਜੀ, ਲੈਵਲ।
ਉਹ ਕਹਿੰਦੇ ਪੈਸੇ ਲੈ ਰਹੇ ਹੋ, ਸਮਝ
ਇੱਕ ਮਿੰਟ ਸਰ, ਜੇ 20 10 ਪਿੱਛੇ ਕੋਈ ਆਪੇ ਪੇਸ਼ੈਂਟ ਇੱਕ ਚਲਾ ਗਿਆ ਹੋਏ ਤਾਂ ਨਹੀਂ ਕਹਿ ਸਕਦੇ। ਸਰ ਦੇ ਸਾਈਨ ਹੁੰਦੇ ਆ ਸਰ, ਮੋਸਟਲੀ ਰੋਜ਼ ਦੇ 6 6 7 7 ਪੇਸ਼ੈਂਟ ਸਾਡੇ ਫ੍ਰੀ ਜਾਂਦੇ ਆ।
ਦੱਸੋ ਜੀ ਅੱਗੇ।
ਬੇਟੇ, ਕਿਹੜਾ ਕਰਾਇਆ?
ਮੈਂ ਐਸਡੀਐਮ ਆ ਜੀ, ਮੈਂ ਇਹਦੇ ਧਿਆਨ ਚ ਆਇਆ ਵਾ, ਠੀਕ ਹੈ। ਮੈਂ ਪਬਲਿਕ ਦੀ, ਸਰਕਾਰ ਵੱਲੋਂ ਇੰਨੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਫਿਰ ਪਬਲਿਕ ਦੀ ਲੋੜ।
ਮੈਂ ਨਹੀਂ ਕਰਾਇਆ ਟੈਸਟ।
ਚਲੋ ਕੋਈ ਨਹੀਂ, ਦੱਸੋ ਫਿਰ ਬਾਹਰੋਂ ਮੈਨੂੰ ਦੱਸਿਆ ਜਾਵੇ।
ਬੱਚੇ, ਟੈਸਟ ਤੁਹਾਨੂੰ ਮੈਂ ਕਰਾਇਆ, ਮੈਂ ਦੇਖੋ 5 ਨੰਬਰ ਕਮਰਾ ਲਿਖਿਆ ਹੋਇਆ।
ਇੱਕ ਦਿਨ।
ਤੁਸੀਂ ਕਿਹਾ ਬਾਹਰੋਂ ਉਹ ਦੀਦੀ ਫਾਰਮ ਕਰ ਭਰ ਕੇ
ਬੱਚੇ, ਮੈਂ 5 ਨੰਬਰ ਕਮਰਾ ਦੇਖੋ ਪਾਇਆ ਹੋਇਆ, 5 ਨੰਬਰ।
ਦੀਦੀ ਨੇ ਉਹਨਾਂ ਨੇ ਕਹਿ ਰਹੇ ਸੀ।
ਮੈਂ ਪਬਲਿਕ, ਗਰੀਬ ਲੋਕ ਹੁੰਦੇ ਆਪਣੇ ਕੋਲ, ਠੀਕ ਹੈ। ਇੱਥੇ ਹੁਣ ਜੇ ਗਵਰਨਮੈਂਟ ਇੰਨੀਆਂ ਫੈਸਿਲਿਟੀਜ਼ ਦੇ ਰਹੀ ਆ, ਸਰਕਾਰ ਨੇ 10 ਲੱਖ ਦੀ ਬੀਮੇ ਦੀ ਸਹੂਲਤ ਦਿੱਤੀ ਆ ਹਰ ਇੱਕ ਘਰ ਨੂੰ, ਫਿਰ ਵੀ ਜੇ ਗਰੀਬ ਬੰਦੇ, ਆਮ ਬੰਦਾ ਜਿਹੜਾ ਇੱਕ ਦਵਾਈ ਦੀ ਪਹੁੰਚ ਤੋਂ ਬਾਹਰ, ਜੇ ਉਹ 2-2 ਹਜ਼ਾਰ ਦਾ ਬਾਹਰੋਂ ਟੈਸਟ ਕਰਾਊਗਾ, ਠੀਕ ਹੈ, ਤੇ ਇਹ ਬਹੁਤ ਰੋਂਗ ਆ।
ਸਰ, ਮੈਂ ਲਿਖਿਆ ਹੀ ਨਹੀਂ ਹੈ ਸਰ, ਜੇ
ਫਿਰ ਕਿਹਨੇ ਲਿਖਿਆ, ਮੈਨੂੰ ਦੱਸ ਦਿਓ ਤੁਸੀਂ। ਇਹ ਆਹ ਦੇਖੋ, ਇਹ
ਇਹ ਦੇਖੋ ਸਰ, ਮੈਂ ਕਮਰਾ ਨੰਬਰ ਵੀ ਪਾਇਆ ਹੋਇਆ ਇਹਨਾਂ ਨੇ ਸਰ, ਭੇਜਦੇ ਆ ਬਾਹਰ ਫ੍ਰੀ ਸਕੈਨ।
ਦੀਦੀ ਨੇ ਭੇਜਿਆ ਮੇਰੇ ਸਾਹਮਣੇ।
ਸਰ।
ਤੁਸੀਂ ਮੈਡਮ ਸਕੈਨਿੰਗ ਕਿੱਥੋਂ ਕਰਾਈ? ਬਾਹਰੋਂ ਕਰਾਈ?
ਇੱਕ ਮਿੰਟ ਸਰ ਜੀ।
ਹਾਂਜੀ।
ਮੈਡਮ ਨਹੀਂ ਸੀ ਹੈਗੇ, ਦੀਦੀ ਕਹਿੰਦੇ ਸੀ ਫਾਰਮ ਦਿੱਤਾ ਇਹਨਾਂ, ਕਹਿੰਦੇ ਸਾਹਮਣੇ ਬਾਹਰ ਚੱਲ ਜਾਓ।
ਫ੍ਰੀ ਕਰ ਦਿੰਦੇ।
ਸਰ, ਇਹ ਬਾਹਰ
ਇਹ ਵੀ ਸਰ ਬਾਹਰ ਸਾਡੇ ਸਕੈਨ ਸਾਰੇ ਫ੍ਰੀ ਹੁੰਦੇ ਆ। ਸਰ ਦੇ ਸਾਈਨ ਤੋਂ ਬਾਅਦ ਸਾਡੇ 90% ਸਕੈਨ ਬਾਹਰੋਂ ਫ੍ਰੀ ਹੋ ਰਹੇ ਆ।
ਫ੍ਰੀ ਹੋ ਰਿਹਾ।
ਇਹ ਪੇਸ਼ੈਂਟ ਨੇ ਹੋ ਸਕਦਾ ਗਲਤੀ ਨਾਲ ਕਰਾ ਲਿਆ ਹੋਏ। ਸਾਡੇ 90% ਸਰ, ਤੁਸੀਂ ਬਾਹਰੋਂ ਪਤਾ।
ਸਿਵਲ ਹਸਪਤਾਲ ਦੇ ਵਿੱਚ ਜਿਹੜੇ ਅੱਜ ਕਾਰਵਾਈ ਕੀਤੀ ਗਈ ਆ, ਕਾਫੀ ਜਿਹੜੀਆਂ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀ ਕਿ ਦਵਾਈ ਜਿਹੜੀ ਡਾਕਟਰਾਂ ਵੱਲੋਂ ਬਾਹਰੋਂ ਲਿਖ ਕੇ ਦਿੱਤੀ ਜਾ ਰਹੀ ਆ, ਬਾਹਰ ਦੇ ਮੈਡੀਕਲ ਸਟੋਰ ਤੋਂ ਖਰੀਦਣੀ ਪੈਂਦੀ ਹੈ ਤੇ ਕਾਫੀ ਕੋਸਟਲੀ ਹੁੰਦੀ ਹੈ, ਜਦੋਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਲੋਕਾਂ ਨੂੰ ਬਹੁਤ ਸਹੂਲਤਾਂ ਦੇ ਰਹੀਆਂ ਸਿਹਤ ਸੰਬੰਧੀ। ਵੱਡੇ ਪੱਧਰ ਤੇ ਦਵਾਈਆਂ ਵੀ ਜਿਹੜੀਆਂ ਵਾ ਸਮੇਂ-ਸਮੇਂ ਤੇ ਦਿੱਤੀਆਂ ਜਾਂਦੀਆਂ ਤੇ ਐਸਐਮਓ ਨੂੰ ਜਿਹੜੇ ਆ ਪੈਸਿਆਂ ਦੀ ਪਾਵਰ ਵੀ ਦਿੱਤੀ ਗਈ ਕਿ ਜੇ ਦਵਾਈਆਂ ਨਹੀਂ ਹੈਗੀਆਂ ਤੇ ਉਹ ਆਪ ਪਰਚੇਜ ਕਰ ਸਕਣ। ਪਰ ਉਸ ਦੇ ਬਾਵਜੂਦ ਵੀ ਜਿਹੜੀ ਆ ਉਹ ਆਮ ਲੋਕ, ਜਿਹੜੇ ਗਰੀਬ ਲੋਕ ਹਸਪਤਾਲਾਂ 'ਚ ਜਾਂਦੇ ਆ ਤੇ ਉਹਨਾਂ ਦੇ ਨਾਲ ਜਦੋਂ ਅੱਜ ਉੱਥੇ ਗਏ ਆ ਤੇ ਪਤਾ ਲੱਗਾ ਕਿ ਡਾਕਟਰਾਂ ਵੱਲੋਂ, ਕੁਝ ਡਾਕਟਰਾਂ ਵੱਲੋਂ ਮੈਡੀਸਨ ਜਿਹੜੀ ਲਿਖੀ ਗਈ ਸੀ, ਉਹ ਬਾਹਰ ਦੇ ਮੈਡੀਕਲ ਸਟੋਰ ਦੀ ਸੀ ਤੇ ਕਾਫੀ ਕੋਸਟਲੀ ਸੀਗੀ। ਤੇ ਪਬਲਿਕ ਦੇ ਕੁਛ ਜਿਹੜੇ ਸੀਗੇ ਵਿਅਕਤੀ, ਉਹਨਾਂ ਨੂੰ ਦੱਸਿਆ ਗਿਆ ਕਿ ਅਸੀਂ ਕਾਫੀ ਗਰੀਬ ਹਾਂ, ਅਸੀਂ ਇਹ ਮੈਡੀਸਨ ਨਹੀਂ ਲੈ ਸਕਦੇ। ਫਿਰ ਡਾਕਟਰਾਂ ਨੂੰ ਪੁੱਛਿਆ ਗਿਆ ਜਾ ਕੇ ਤੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਇਹ ਦਵਾਈਆਂ ਤੇ ਇੱਥੇ ਅਵੇਲੇਬਲ ਹੈਗੀਆਂ, ਇਹ ਤੇ ਆਪਣੇ ਲੈਵਲ ਤੇ ਜਾ ਰਹੇ ਆ। ਪਰ ਜਾਂਚ ਦੌਰਾਨ ਇਹ ਪਤਾ ਲੱਗਾ ਕਿ ਲਗਭਗ ਸਾਰੇ ਲੋਕਾਂ ਨੂੰ ਜਿਹੜੀ ਹੈਗੀਆਂ ਡਾਕਟਰ ਵੱਲੋਂ ਪਰਚੀ ਲਿਖ ਕੇ ਜਿਹੜੀਆਂ ਬਾਹਰੋਂ ਦਵਾਈਆਂ ਲੈਣ ਤੇ ਜਿਹੜਾ ਵਾ ਉਹ ਮਜਬੂਰ ਕੀਤਾ ਜਾ ਰਿਹਾ ਸੀਗਾ। ਤੇ ਉਹਦੇ ਸੰਬੰਧੀ ਮੌਕੇ ਤੇ ਐਸਐਮਓ ਤਰਨਤਾਰਨ ਵੀ ਸੀਗੇ, ਉਹ ਉਹਨਾਂ ਦੇ ਵੀ ਧਿਆਨ 'ਚ ਲਿਆਂਦਾ। ਉਹਨਾਂ ਨੇ ਵੀ ਮੰਨਿਆ ਕਿ ਇਹ ਕੁਛ ਜਿਹੜੀਆਂ ਡਿਸਕ੍ਰਿਪੈਂਸੀਜ਼ ਹੈਗੀਆਂ ਵਾ ਤੇ ਉਹਦੇ ਲਈ ਜਿਹੜੇ ਸਿਵਲ ਸਰਜਨ ਤਰਨਤਾਰਨ ਹੈਗੇ, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਇਹਦੇ ਸੰਬੰਧੀ ਜਿਹੜੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਤੇ ਇਸ ਸੰਬੰਧੀ ਜਿਹੜੀ ਰਿਪੋਰਟ ਵੀ ਆ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਜੀ ਨੂੰ ਭੇਜੀ ਜਾ ਰਹੀ ਹੈ।
ਸਰ, ਜਿਹੜੀ